ਲੈ ਵੀ ਦੋਸਤੋ, ਆਪਾਂ ਨਾ ਅੱਜ ਆਪਣੇ ਹਰਗੁਣ ਦੀ ਵੀਡੀਓ ਲੈ ਕੇ ਆਏ ਹੋਏ ਆ ਵੀ ਅੱਜ ਸੰਡੇ ਦਾ ਦਿਨ ਹੈਗਾ, ਸੰਡੇ ਦਾ ਦਿਨ ਹੈਗਾ ਤੇ ਸੰਡੇ ਵਾਲੇ ਦਿਨ ਆਪਾਂ ਆਪਣੇ ਬੱਚਿਆਂ ਨੂੰ ਨਾ ਆਪਾਂ ਕੰਮ, ਇਹਨਾਂ ਦੀ ਮਾਤਾ ਦਾ ਵੀ ਇਹੀ ਆ, ਇਹਦੀ ਦਾਦੀ ਮਾਂ ਦਾ ਵੀ ਇਹੀ ਸਿਸਟਮ ਹੁੰਦਾ। ਜਦੋਂ ਐਤਵਾਰ ਹੁੰਦਾ, ਛੁੱਟੀ ਦਾ ਦਿਨ ਹੁੰਦਾ, ਆਪਾਂ ਇਹਨਾਂ ਨੂੰ ਹਰਗੁਣ ਨੂੰ ਚੁੱਲ੍ਹੇ ਚੌਂਕੇ ਦੇ ਨੇੜੇ ਰੱਖਦੇ ਹੁੰਦੇ ਆ, ਕਿਉਂਕਿ ਬੱਚੇ ਨੂੰ ਹੁਣ ਤੋਂ ਆਦਤ ਪਾਵਾਂਗੇ, ਬੱਚੇ ਨੂੰ ਚਾਰ ਦਿਨਾਂ ਨੂੰ ਦਿੱਕਤ ਨਹੀਂ ਆਉਣਾ। ਖਾਸ ਕਰਕੇ ਧੀਆਂ ਦੀ ਵੀਡੀਓ, ਧੀਆਂ ਕਿਉਂਕਿ ਜੰਮਣ ਵੇਲੇ ਹੀ ਪਰਾਇਆ ਧਨ ਹੁੰਦੀਆਂ ਤੇ ਇਹ ਰੋਟੀ ਦਾਲ ਪਾਣੀ ਹਰ ਇੱਕ ਚੀਜ਼ ਬਣਾ ਲੈਂਦੀ ਆ ਆਪਣੀ ਹਰਗੁਣ। ਇਹਦੇ ਵਿੱਚ ਗੁਣ ਬਹੁਤ ਆ, ਕਿਉਂਕਿ ਗੁਣ ਇਹਦੇ ਵਿੱਚ ਵੀ ਆ ਤੇ ਗੁਣ ਇਹਦੇ ਮਾਪਿਓ ਦੇ ਵਿੱਚ ਵੀ ਆ, ਇਹਦੀ ਦਾਦੀ ਦੇ ਵਿੱਚ ਆ। ਮੰਮਾ ਦੀ ਜੇ ਮੈਂ ਗੱਲ ਕਰਾਂ ਜਾਂ ਦਾਦੀ ਦੀ ਗੱਲ ਕਰਾਂ, ਤੇ ਇਹਨੂੰ ਜਦੋਂ ਦਾਲ ਪਾਣੀ ਬਣਾਉਣਾ ਹੁੰਦਾ, ਸਬਜ਼ੀ ਪਾਣੀ ਬਣਾਉਣਾ ਹੁੰਦਾ, ਇਹਨੂੰ ਕੋਲੇ ਖੜਾਉਣਾ ਹੁੰਦਾ ਵੀ ਆਹ ਸਬਜ਼ੀ ਦੇ ਵਿੱਚ ਇੰਨਾ ਨੂਣ ਮਿਰਚ ਪੈਂਦਾ ਆ, ਐਵੇਂ ਬਣਦੀ ਆ। ਆਪਣੀ ਹਰਗੁਣ ਨੂੰ ਦੇ ਲਓ, ਏਜ ਆ ਇਹਦੀ ਛੋਟੀ ਜਿਹੀ ਆ, ਘੱਟੋ ਘੱਟ ਇਹ ਦਸ ਕੁ ਸਾਲਾਂ ਦੀ ਵੀ ਨਹੀਂ ਹੋਈ ਹੋਣੀ, ਤਾਂ ਇਹ ਬਣਾਉਣ ਜਾਣਦੀ ਆ ਸਾਰਾ ਕੁਛ। ਵੀ ਇਹ ਹੁੰਦਾ ਚੰਗਾ ਕੰਮ। ਤੇ ਆਪਾਂ ਅੱਜ ਦੇ ਬੱਚੇ ਕੀ ਕਰਦੇ ਨੇ, ਛੁੱਟੀ ਵਾਲੇ ਦਿਨ ਬਹੁਤ ਕੁਛ ਨਾ ਮੋਬਾਈਲਾਂ ਫੜ ਲਓ। ਖਾਸ ਕਰਕੇ ਮੈਂ ਕੁੜੀਆਂ ਦੀ ਗੱਲ ਇਹ ਗੱਲ ਕਹਿਣਾ ਵੀ ਧੀਆਂ ਹਰੇਕ ਘਰ ਹੋਣਾ ਜ਼ਰੂਰੀ ਹੈ। ਜਿਹੜੇ ਘਰੇ ਧੀ ਆ ਨਾ, ਉਹਦੇ ਘਰੇ ਬੋਲਣ ਗਤੀ ਸਵਰਗ ਆ ਤੇ ਉਹਦੇ ਕੋਲੇ ਕੱਪੜੇ ਲੀੜੇ ਦੀ ਪਰੋਂ ਆਗੀ, ਤੇ ਬੱਚੇ ਨੂੰ ਸਿਖਾਉਣਾ ਜ਼ਰੂਰੀ ਹੁੰਦਾ। ਤੇ ਬੱਚਾ ਆਪਣਾ ਹਰ ਰੋਜ਼ ਜਦੋਂ ਛੁੱਟੀ ਹੁੰਦੀ ਆ, ਜਿਹੜਾ ਸਕੂਲ ਦਾ ਹੋਮਵਰਕ ਆ, ਦੁਪਹਿਰ ਵੇਲੇ ਜਦੋਂ ਰੈਸਟ ਹੁੰਦੀ ਆ ਉਦੋਂ ਕਰਨੀ ਕਰਨਾ, ਪਰ ਜਦੋਂ ਹੁਣ ਵਾਲਾ ਟਾਈਮ ਆ ਤੇ ਚਾਹੇ ਆਪਾਂ ਮੱਝਾਂ ਮੁੱਝਾਂ ਦੇ ਵਿੱਚ ਹੁੰਦੇ ਆ, ਉੱਥੇ ਵੀ ਇਹਨੇ ਕੰਮ ਕਰਨਾ ਹੁੰਦਾ। ਹੁਣ ਤਾਂ ਇਹਨੇ ਕੰਮ ਕਰਨੀ ਕਰਨਾ ਹੁੰਦਾ, ਤੇ ਛੁੱਟੀ ਵਾਲੇ ਦਿਨ ਇਹ ਚੀਜ਼ ਜ਼ਰੂਰ ਕਰਾਉਣੀ ਆ ਤੂੰ ਅਸੀਂ ਵੀ ਇਹ ਚੀਜ਼ ਹੁੰਦਾ ਵੀ ਇਹ ਆਪਾਂ ਬੱਚੇ ਨੂੰ ਸਿਖਾਵਾਂਗੇ ਤਾਂ ਬੱਚੇ ਨੇ ਸਿੱਖਣਾ, ਤੇ ਨਹੀਂ ਤਾਂ ਅੱਜ ਕੱਲ੍ਹ ਦੇ ਬੱਚੇ ਤੁਹਾਨੂੰ ਪਤਾ ਹੀ ਆ ਵੀ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਵੀ ਫੋਨ ਦਾ ਖਹਿੜਾ ਨਹੀਂ ਛੱਡਦੇ। ਪਰ ਇਹਨੂੰ ਇਹੀ ਚੀਜ਼ ਸਿਖਾਈ ਜਾਂਦੀ ਹੈ ਵੀ ਪੁੱਤ ਕੰਮ ਤੇਰੇ ਜਿਹੜਾ ਕੰਮ ਆ ਉਹ ਤੇਰਾ ਕਰਮ ਆ, ਕੰਮ ਤੇਰਾ ਸਿੱਖਣਾ ਤੇਰਾ ਜ਼ਰੂਰੀ ਬਣਦਾ ਹੁੰਦਾ ਵੀ ਹਨਾ, ਚਾਰ ਦਿਨ ਨੂੰ ਮੁਸ਼ਕਲ ਨਾ ਆਵੇ, ਤੈਨੂੰ ਦਿੱਕਤ ਨਾ ਆਵੇ। ਜੇ ਅੱਜ ਤੋਂ ਤੂੰ ਸਿੱਖ ਗਿਆ ਕੰਮ ਵਧੀਆ ਸੋਹਣਾ ਕਰਨਾ ਹਨਾ, ਚਾਰ ਦਿਨਾਂ ਨੂੰ ਤੈਨੂੰ ਤੂੰ ਆਪਣੇ ਮੁਕਾਮ ਤੇ ਆਪ ਖੜਾ ਹੋਏਗਾ, ਤੈਨੂੰ ਕਿਸੇ ਦੀ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ ਤੈਨੂੰ, ਇਹ ਚੀਜ਼ ਆ। ਪਰ ਇਹ ਬੱਚਾ ਨਾ, ਪਹਿਲਾਂ ਮੈਂ ਵੀਡੀਓ ਬਣਾਈ ਸੀ ਇਹਦੀ, ਇਹ ਬੱਚਾ ਸੰਗਦਾ ਆਪਣਾ, ਬਹੁਤ ਜ਼ਿਆਦਾ ਸੰਗਦਾ ਗਾ। ਇਸੇ ਕਰਕੇ ਆ ਵੀ ਬਹੁਤ ਸੋਹਣੇ ਪੇੜੇ ਬਣਾਉਂਦਾ, ਇਹ ਗੱਲ ਵੀ ਨਹੀਂ ਹੈਗੀ, ਬਹੁਤ ਸੋਹਣੇ ਪੇੜੇ ਬਣਾਉਂਦਾ ਹਰਗੁਣ ਆਪਣਾ, ਤੇ ਰੋਟੀ ਵੀ ਤੰਦੂਰ ਤੇ ਬਣਾ ਲੈਂਦਾ ਆਪਣੀ। ਤੇ ਇਹਦੀ ਦਾਦੀ ਮਾਂ ਵੀ ਇਹੀ ਸਿਖਾਉਂਦੀ ਆ, ਇਹਦੀ ਮੰਮਾ ਵੀ ਇਹੀ ਗੱਲ ਸਿਖਾਉਂਦੀ ਆ ਵੀ ਜਦੋਂ ਛੁੱਟੀ ਹੁੰਦੀ ਆ, ਖਾਸ ਕਰਕੇ ਛੁੱਟੀ ਵਾਲਾ ਦਿਨ, ਤਾਂ ਅਸੀਂ ਬੱਚਿਆਂ ਨੂੰ ਜਮਾਂ ਚੁੱਲ੍ਹੇ ਚੌਂਕੇ ਦੇ ਨੇੜੇ ਰੱਖਦੇ ਹੁੰਦੇ ਆ। ਤੇ ਜੇ ਆਪਣੀ ਹਰਗੁਣ ਦੀ ਗੱਲਬਾਤ ਵਧੀਆ ਲੱਗੀ, ਕਮੈਂਟ ਤਾਂ ਕਰਨਾ, ਵੀਡੀਓ ਤਾਂ ਸ਼ੇਅਰ ਕਰਨੀ ਹੁੰਦੀ ਆ। ਮੈਂ ਹਰੇਕ ਵੀਡੀਓ ਦੇ ਵਿੱਚ ਇਹੀ ਗੱਲ ਕਹਿਣਾ ਹੁੰਦਾ ਵੀ ਕੋਈ ਵੀ ਵੀਡੀਓ ਫੇਮਸ ਵਾਸਤੇ ਜਾਂ ਪਾਈ ਨਹੀਂ ਜਾਂਦੀ ਹੁੰਦੀ, ਪਰ ਅੱਜ ਅੱਜ ਦਾ ਜਿਹੜਾ ਟਾਈਮ ਆ ਨਾ, ਆਪਣੇ ਬੱਚਿਆਂ ਨੂੰ ਆਪਦੇ ਨੂੰ ਸੰਭਾਲ ਲਓ, ਬਾਹਰਲਿਆਂ ਨੂੰ ਛੱਡੋ, ਪਰ ਆਪਣਿਆਂ ਨੂੰ ਵੀ। ਜਿਹੜੀ ਰੋਟੀ ਵੀ ਇਹਦੀ ਬਣਦੀ ਆ, ਦੇਖੋ ਫੁੱਲ ਕੇ ਵਧੀਆ ਬਣਦੀ ਹੈ। ਇਹ ਖਾਸ ਗੁਣ ਆ ਆਪਣੀ ਹਰਗੁਣ ਦੇ ਵਿੱਚ ਵੀ ਤੰਦੂਰੀ ਰੋਟੀ ਨਾ ਇਦਾਂ ਦੀ ਫੁੱਲ ਕੇ ਤਿਆਰ ਹੋ ਜਾਂਦੀ ਆ। ਤੇ ਹਰਗੁਣ, ਜਦੋਂ ਛੁੱਟੀ ਹੁੰਦੀ ਆ ਪੁੱਤ, ਤੂੰ ਹਰ ਰੋਜ਼ ਰੋਟੀ ਬਣਾ ਲੈਣਾ? ਹਰ ਰੋਜ਼ ਦਾਲ ਪਾਣੀ ਵੀ ਬਣਾ ਲੈਣਾ? ਜੇ ਤੈਨੂੰ ਸਿਖਾਉਣ ਦੀ ਜੇ ਮੈਂ ਗੱਲ ਕਰਾਂ, ਸਭ ਤੋਂ ਵੱਡਾ ਸਹਿਯੋਗ ਤੇਰਾ ਸਾਥ ਕੌਣ ਦਿੰਦਾ? ਪਰ ਮੰਮਾ ਤੇ ਦਾਦੀ ਤੇਰੀ। ਤੈਨੂੰ ਮੰਨ ਕੇ ਚੱਲ ਛੁੱਟੀ ਵਾਲੇ ਦਿਨ, ਇਹ ਗੱਲ ਸੱਚ ਤਾਂ ਨਹੀਂ ਵੀ ਮੈਂ ਤੇਤੋਂ ਵੀਡੀਓ ਦੇ ਵਿੱਚ ਬੁਲਾਈ ਜਾਂਦਾ ਵੀ ਤੈਨੂੰ ਮੈਂ ਹੋਰ ਹੀ ਕੁਛ ਦਵਾਈਆਂ? ਇਹ ਗੱਲ ਸੱਚ ਹੈ ਵੀ ਤੇਰੇ ਰੋਟੀ ਛੁੱਟੀ ਵਾਲੇ ਦਿਨ ਤੂੰ ਬਣਾਉਣਾ ਹੁੰਦਾ? ਜਿੰਨੀ ਰੋਟੀ ਬਣਦੀ ਓਨੀ ਬਣਾ ਲੈਣਾ ਨਾ ਤੂੰ? ਵੀ ਦੇਖੋ ਦੋਸਤੋ, ਜਿੰਨੀ ਰੋਟੀ ਇਹ ਬਣਾ ਲੈਂਦੀ ਆਪਣੀ ਹਰਗੁਣ, ਐਵੇਂ ਜੁਕਰੀ ਇਹਨਾਂ ਦੀ ਮੰਮਾ ਤਾਂ ਵੀ ਪੇੜੇ ਅੱਗ ਦੇ ਵਿੱਚੋਂ ਲਾ ਲੈਂਦੇ ਨੇ, ਕਿਉਂਕਿ ਬੱਚਾ ਗਾ, ਛੇਕ ਨਾ ਲੱਗ ਜੇ। ਇਸੇ ਕਰਕੇ ਵੀ ਆਪਾਂ ਨੂੰ ਸਿਖਾਉਣਾ ਚਾਹੀਦਾ ਹੁੰਦਾ ਵੀ ਆਪਣੇ ਬੱਚਿਆਂ ਨੂੰ ਆਪਣੇ ਆ। ਤੇ ਇਹ ਦਾਲ ਵੀ ਬਣਾ ਲੈਂਦੀ ਆ ਭਾਈ, ਸਬਜ਼ੀ ਵਗੈਰਾ ਜਾਂ ਉਹ ਕੁਛ ਬਣਾ ਲੈਂਦੀ ਆ। ਤੇ ਇਹਦੀ ਮੰਮਾ ਤੇ ਇਹਦੀ ਦਾਦੀ ਦੇ ਵਿੱਚ ਬਹੁਤ ਵੱਡੇ ਗੁਣ ਆ। ਸੱਚੇ ਪਾਤਸ਼ਾਹ ਮੇਰੇ ਪਰਿਵਾਰ ਤੇ ਚੜ੍ਹਦੀ ਕਲਾ ਤੇ ਵਾਹਿਗੁਰੂ ਦਾ ਹੱਥ ਰਹੇ, ਇਸੇ ਤਰ੍ਹਾਂ ਹੀ ਪਰਿਵਾਰ ਦਾ ਪਿਆਰ ਬਣਿਆ ਰਹੇ। ਤੇ ਆਪਣੀ ਹਰਗੁਣ ਦੇ ਵਿੱਚ ਬਹੁਤ ਵੱਡੇ ਗੁਣ ਆ ਭਾਈ।